ਲੈ ਵੀ ਮਿੱਤਰੋ, ਅੱਜ ਪਿੰਡ ਰੰਗੀਆਂ ਬਾਈ ਕੌਰੀ ਲਵੇ ਪਹੁੰਚ ਗਏ। ਸੱਤ ਕੱਟੀਆਂ ਦੀ ਵੀਡੀਓ ਆ, ਕੁਆਲਿਟੀ ਤੁਹਾਨੂੰ ਕਰਾ ਰਹੇ ਆ ਚੈੱਕ। ਜੈਡ ਬਲੈਕ ਵੀ ਰਹਿਣੀਆਂ ਨੇ, ਪੂਰੀ ਟੌਪ ਦੀ ਕੁਆਲਿਟੀ ਆ। ਲਾਸਟ ਤੱਕ ਵੀਡੀਓ ਦੇਖਿਓ, ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਵਿੱਚ ਹੀ ਕਰ ਦਾਂਗੇ ਵੀਡੀਓ ਦੇ ਵਿੱਚ। ਮਿੱਤਰੋ, ਅੱਜ ਪੂਰੇ ਜਮੀ ਆਫਰ ਹੀ ਲਾਤੇ। 18,000 ਰੁਪਏ ਤੋਂ ਕੱਟੀ ਸ਼ੁਰੂ ਹੋ ਕੇ 30,000 ਤੱਕ ਰੇਟ ਰਹਿਣੇ ਨੇ। ਬਹੁਤ ਹੀ ਵਧੀਆ ਸੰਮੀਆਂ ਪਲੀਆਂ ਝੋਟੀਆਂ ਹੋਣੀਆਂ ਨੇ। ਕੁਆਲਿਟੀ ਤੁਹਾਡੇ ਸਾਹਮਣੇ ਆ, ਪੂਰੇ ਵਧੀਆ ਰਿਕਾਰਡ ਦੀਆਂ ਤੇ ਪੂਰੀਆਂ ਵਧੀਆ ਸੰਮੀਆਂ ਪਲੀਆਂ ਝੋਟੀਆਂ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆ ਗਏ। ਲਾਸਟ ਤੱਕ ਦੇਖਿਓ, ਕਰਾਉਣੇ ਆ ਕੌਰੀ ਬਾਈ ਨਾਲ ਗੱਲ।
ਜੀ ਵਧੀਆ।
ਕਿੰਨੀਆਂ ਕੱਟੀਆਂ ਨੇ ਬਾਈ ਆਪਣੇ ਲਵੇ?
ਸੱਤ ਕੱਟੀਆਂ ਨੇ ਬਾਈ।
ਅੱਛਾ, ਤੇ ਕੀ ਉਮਰ ਰਹਿਣੀ ਹੈ ਤੇ ਰੇਟ ਕਿੱਥੋਂ ਰਹਿਣੇ ਨੇ?
ਇਹ ਬਾਈ ਸਾਲ ਤੋਂ ਲੈ ਕੇ ਆਪਣੀਆਂ 1.5 ਸਾਲ ਤੱਕ ਕੱਟੀਆਂ ਨੇ।
ਅੱਛਾ, ਤੇ ਇਧਰੋਂ ਸ਼ੁਰੂ ਕਰ ਲਈਏ ਪਹਿਲਾਂ ਆਪਾਂ?
ਹਾਂਜੀ ਹਾਂ।
ਲੈ ਇਹਦੀ ਡਿਟੇਲ ਦੱਸ ਬਾਈ, ਕੀ ਹੈ ਕੌਰੀ?
ਇਹ ਬਾਈ 16 ਕੁ ਮਹੀਨਿਆਂ ਦੀ ਕੱਟੀ ਹੋਊਗੀ, 16 17 ਮਹੀਨਿਆਂ ਦੀ।
ਅੱਛਾ ਜੀ। 16-17 ਮਹੀਨੇ ਦੀ ਕੱਟੀ ਆ ਮਿੱਤਰੋ। ਹਾਈਟ ਹੂਈਟ ਬਹੁਤ ਹੈ, ਬੂਥ ਬਾਥ ਲੰਬੀ ਹੈ। ਤੁਸੀਂ ਸਿੰਗ ਦੇਖੋ, ਮੋੜਨ ਲੱਗ ਗਈ ਨਾ ਬਾਈ। ਤੋਰ ਕੇ ਦਿਖਾ ਦੇ ਲੈ ਬਾਈ ਕੌਰੀ ਕੇਰਾਂ। ਰੇਟ ਅੱਜ ਆਪਾਂ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਮਿੱਤਰੋ, ਬਹੁਤ ਹੀ ਜਾਇਜ਼ ਰੇਟ ਰਹਿਣੇ ਨੇ ਕੌਰੀ ਬਾਈ ਦੇ। ਦੇਖੋ ਮਿੱਤਰੋ, ਚੱਲ ਥੋੜੀ ਜਿਹੀ ਤਲਾਰੇ ਦੀ ਹਲਕਤ ਕਰਦੀ ਹੈ ਨਾ।
ਹਾਂਜੀ।
ਬਹੁਤ ਹੀ ਜ਼ਿਆਦਾ ਸਮੀ ਪਲੀ ਕੱਟੀ ਆ ਮਿੱਤਰੋ। ਝੋਲੀ ਝੂਲੀ ਤੇ ਵੀ ਮਰਵਾਵਾਂਗੇ ਕੈਮਰਾ। ਕੁਆਲਿਟੀ ਤੁਹਾਡੇ ਸਾਹਮਣੇ ਆ। ਲੈ ਬਾਈ ਕੌਰੀ ਮੋੜ ਲਾ। ਆ ਗਈ ਫੇਸ ਕੁਆਲਿਟੀ, ਬਹੁਤ ਹੀ ਜ਼ਿਆਦਾ ਲੰਬੀ ਵੇਲ ਦੀ ਕੱਟੀ ਆ ਗਈ ਹੈ ਨਾ ਬਾਈ। ਦੰਦੋਂ ਖੀਰੀਆਂ ਰਹਿਣੀਆਂ ਨੇ ਜੀ?
ਹਾਂਜੀ ਹਾਂ ਬਾਈ, ਖੀਰੀਆਂ ਦੰਦੋਂ।
ਦੰਦੋਂ ਖੀਰੀਆਂ ਰਹਿਣੀਆਂ ਨੇ ਮਿੱਤਰੋ। ਲੈ ਬਾਈ ਬੰਨ ਦੇ ਕੌਰੀ।
ਇਹਦਾ ਰੇਟ ਬਾਈ 29,000 ਰੁਪਿਆ।
ਅੱਛਾ, ਲੈ ਮਿੱਤਰੋ, 29,000 ਰੁਪਏ ਦੇ ਵਿੱਚ ਬਾਈ ਕਹਿੰਦਾ ਤੁਹਾਨੂੰ ਕੱਟੀ ਦੇ ਦਾਂਗੇ, ਮੌਕੇ ਤੇ ਮਾਣ ਤਾਣ ਵਧੀਆ ਹੋ ਜੂ ਨਾ ਬਾਈ।
ਮੌਕੇ ਤੇ ਮਾਨ। ਹਾਂਜੀ ਬਾਈ।
ਲੈ ਇਹ ਕੱਟੀ ਸੀ ਪਹਿਲੇ ਨੰਬਰ ਵਾਲੀ, ਲੈ ਦੂਜੇ ਨੰਬਰ ਵਾਲੀ ਕੱਟੀ ਤੇ ਮਾਰ ਦੇ ਮਿੱਤਰਾ ਕੈਮਰਾ ਕਰਾਂ। ਇਹਨੂੰ ਖੋਲ ਲਿਆ, ਇੱਧਰ ਹੀ ਖੋਲ ਲਿਆ ਨਾ।
ਇਹ ਸਾਲ ਕੁ ਦੀ ਕੱਟੀ ਹੈਗੀ ਬਾਈ ਜੀ।
ਸਾਲ ਕੁ ਦੀ ਕੱਟੀ ਆ ਤੇ ਬੂਥ ਬਾਥ ਬਹੁਤ ਲੰਬੀ ਆ, ਰਿੰਗ ਸਿੰਗ ਲੱਗਿਆ, ਮੋੜਨ ਲੱਗ ਗਈ ਸਿੰਗ ਵੀ ਹਨਾ ਬਾਈ।
ਹਾਂਜੀ ਹਾਂਜੀ।
ਤੁਸੀਂ ਦੇਖ ਲਾ ਤੇ ਚੰਗੀ ਆ, ਬੂਥ ਬਾਥ ਬਹੁਤ ਲੰਬੀ ਆ ਬਾਈ ਹਨਾ।
ਹਾਂ ਬਾਈ ਜੀ।
ਕੀ ਇਹਦਾ ਸੱਚ ਕੀ ਡਿਟੇਲ ਆ ਬਾਈ, ਇਹਦੀ ਉਮਰ ਕਿੰਨੀ ਸੀਗੀ?
ਇਹਦੀ ਉਮਰ ਸਾਲ ਕੁ ਦੀ ਆ ਬਾਈ ਜੀ।
ਲੈ ਮਿੱਤਰੋ, 1 ਸਾਲ ਦੀ ਉਮਰ ਹੈ ਤੇ ਇਹਦਾ ਰੇਟ ਕੀ ਆ ਬਾਈ?
ਇਹਦਾ 18,000 ਰੁਪਿਆ ਰੇਟ ਬਾਈ।
ਨਿੱਕਾ ਜਿਹਾ ਰੇਟ ਆ ਮਿੱਤਰੋ, 18,000 ਰੁਪਏ ਦੇ ਵਿੱਚ ਅੱਜ ਬਾਈ ਕੌਰੀ ਲੈ ਕੇ ਆ ਗਿਆ। ਜਿਵੇਂ ਛੋਟੇ ਛੋਟੇ ਮੁੱਲ ਦੀਆਂ ਕੱਟੀਆਂ, ਜਿਵੇਂ ਤੁਸੀਂ ਕਹਿੰਦੇ ਰਹੇ ਹੋ ਵੀ ਹਲਕੇ ਮੁੱਲ ਦੀਆਂ ਕੱਟੀਆਂ ਲੈ ਕੇ ਆਓ, ਅੱਜ ਉਹ ਆ ਗਈਆਂ। ਨਹੀਂ ਤੁਹਾਨੂੰ ਪਤਾ ਮਾਰਕੀਟ ਰੇਟ ਅੱਜ ਦੇ ਟਾਈਮ 'ਚ ਬਹੁਤ ਜ਼ਿਆਦਾ ਨੇ ਹਨਾ। ਤੇ ਲੈ ਅੱਗੇ ਆ ਗਈ ਤੀਜੇ ਨੰਬਰ ਵਾਲੀ ਬਾਈ ਕੱਟੀ। ਇਹਦੀ ਪਹਿਲਾਂ ਝੋਲੀ ਦਿਖਾ ਦਈਏ ਮਾੜੀ ਜੀ ਇੱਥੋਂ।
ਹਾਂਜੀ ਹਾਂ।
ਝੋਲੀ ਤੇ ਮਾਰ ਦੇ ਬਾਈ ਕੈਮਰਾ। ਚਾਰ ਥਣ ਰਹੇ ਨੇ, ਫੂੜ ਸੰਖ ਕਿਸੇ ਦੇ ਨਹੀਂ ਮਿਲਣਾ, ਉਹ ਆਪਣੀ ਗਾਰੰਟੀ ਹੋਊ ਨਾ। ਲੈ ਤੋਰ ਲਾ ਬਾਈ।
ਹਾਂਜੀ ਬਾਈ ਜੀ ਉਹਦੀ।
ਲੰਗ ਸੰਗ ਦੀ ਕੋਈ ਸ਼ਾਮ ਪੁੱਤਰੀ ਦੀ ਤੇ ਫੂੜ ਸੰਖ ਦੀ ਆਪਣੀ ਫੁੱਲ ਹੀ ਗਾਰੰਟੀ ਹੋਊ ਬਈ। ਬੂਥ ਦੇਖ ਲਓ ਤੁਸੀਂ, ਸਿੰਗੀ ਦੇਖ ਲਓ, ਬਹੁਤ ਹੀ ਜ਼ਿਆਦਾ ਸਮੀ ਪਲੀ ਕੱਟੀ ਹੈ, ਬੇਲ ਬੂਲ ਬਹੁਤ ਜ਼ਿਆਦਾ ਲੰਬੀ ਹੈ। ਇਹਦੀ ਉਮਰ ਬਈ ਕੌਰੀ?
ਇਹਦੀ ਵੀ ਬਾਈ ਸਾਲ ਕੁ ਹੈਗੀ ਉਮਰ।
ਲੈ ਮਿੱਤਰੋ, 1 ਸਾਲ ਦੀ ਉਮਰ ਹੈ, ਤੁਸੀਂ ਆਪ ਹੀ ਦੇਖ ਲਓ ਕੁਆਲਿਟੀ ਕਿੰਨੀ ਜ਼ਿਆਦਾ ਵਧੀਆ ਹੈ। ਹਾਈਟ ਹੂਈਟ ਬਹੁਤ ਜ਼ਿਆਦਾ ਕਰ ਗਈ, ਹਜੇ ਤਾਂ ਬੱਚੇ ਹੀ ਸਮਝੋ ਇਹਨੂੰ, ਜਦੋਂ ਗਾਹਾਂ ਤਿਆਰ ਹੋਊਗੀ ਝੋਟੀ ਉਦੋਂ ਬਾ ਕਮਾਲ ਹੀ ਬਣ ਜੂ। ਇਹਦਾ ਰੇਟ ਕੀ ਹੈ ਕੌਰੀ ਬਾਈ?
ਇਹਦਾ 21,000 ਬਾਈ।
ਲੈ ਵੀ ਮਿੱਤਰੋ, ਇਹਦਾ ਵੀ ਨਿੱਕਾ ਜਿਹਾ ਰੇਟ ਕਰਤਾ ਬਾਈ ਨੇ, 21,000 ਦੇ ਵਿੱਚ ਤੁਸੀਂ ਇਹ ਕੱਟੀ ਚੱਕ ਲਓ। ਬਹੁਤ ਹੀ ਨਿੱਕੇ ਨਿੱਕੇ ਜਿਹੇ ਰੇਟ ਨੇ, ਬਹੁਤ ਹੀ ਵਧੀਆ ਨਸਲ ਦੀਆਂ ਝੋਟੀਆਂ ਨੇ। ਕੱਟੀਆਂ ਝੋਟੀਆਂ ਦੇ ਪਿੱਠ ਪੁੜੇ ਬਹੁਤ ਹੀ ਜ਼ਿਆਦਾ ਚੰਗੇ ਨੇ। ਇਹ ਚੌਥੇ ਨੰਬਰ ਵਾਲੀ, ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਬਸ 13 ਕੁ ਮਹੀਨਿਆਂ ਦੀ ਕੱਟੀ ਹੈਗੀ।
ਮਿੱਤਰੋ, ਫੁੱਲ ਜੈਡ ਬਲੈਕ।
ਹਾਂ।
ਜੈਡ ਬਲੈਕ ਦੀ ਬਹੁਤ ਜ਼ਿਆਦਾ ਡਿਮਾਂਡ ਹੈ। ਲੈ ਮੋੜ ਲਿਆ ਬਾਈ। ਊਂ ਇਹ ਤੋਂ ਲੂਈ ਜੀ ਹਜੇ ਲਾਲ ਜੀ, ਇਹ ਵੀ ਝੜ ਕੇ ਜਮੀ ਜੈਡ ਬਲੈਕ ਬਣ ਜਾਂਦੇ ਨੇ, ਹਜੇ ਤਾਂ ਬੱਚਾ ਹੈ। ਲੂਈ ਜੀ ਝਾੜੂਗੀ, ਲੂਈ ਜਦੋਂ ਝੜ ਗਈ। ਲੈ ਵੀ ਮਿੱਤਰੋ, ਲੂਈ ਹਜੇ ਇਹਨੇ ਝਾੜਨੀ ਆ, ਤਾਂ ਕਰਕੇ ਲਾਲ ਜੀ ਲੱਗਦੇ ਆ। ਊਂ ਜਮੀ ਕੱਟੀ ਜੈਡ ਬਲੈਕ ਆ। ਪੂੰਛ ਵੀ ਦੇਖੋ ਫੁੱਲ ਜੈਡ ਬਲੈਕ। ਜੈਡ ਬਲੈਕ ਦੀ ਮਾਰਕੀਟ ਦੇ ਵਿੱਚ ਰੇਟ ਬਹੁਤ ਹੀ ਤੇਜ਼ ਤੇਜ਼ ਨੇ ਹਨਾ ਬਾਈ?
ਹਾਂਜੀ ਬਾਈ ਜੀ।
ਇਹਦੀ ਕੀ ਉਮਰ ਹੈ ਬਾਈ?
ਇਹ ਬਾਈ ਬਸ ਸਾਲ ਕੁ ਦੀ ਆ, 13 ਮਹੀਨੇ ਸਾਲ ਦੀ ਆ।
ਅੱਛਾ, 13 ਮਹੀਨਿਆਂ ਦੀ ਕੱਟੀ। ਅੱਜ ਛੋਟੀ ਉਮਰ ਦੀਆਂ ਕੱਟੀਆਂ ਲੈ ਕੇ ਆ ਗਏ ਮਿੱਤਰੋ। ਸਾਲ ਸਾਲ ਦੀਆਂ ਕੱਟੀਆਂ ਬਹੁਤ ਘੱਟ ਮਿਲਦੀਆਂ ਨੇ ਹਨਾ। ਤੇ ਇਹਦੇ ਦੰਦੋਂ ਖੀਰੀਆਂ ਰਹਿਣੀਆਂ ਨੇ ਸਾਰੀਆਂ ਨਾ ਬਈ?
ਹਾਂਜੀ। ਹਾਂਜੀ ਹਾਂ ਬਾਈ ਜੀ, ਦੰਦੋਂ ਖੀਰੀਆਂ।
ਠੀਕ ਆ ਬਾਈ, ਤੇ ਇਹਦਾ ਰੇਟ ਕੀ ਕਰਦੇ ਆਪਾਂ?
ਇਹਦਾ 22,000 ਬਾਈ।
ਲੈ ਵੀ ਮਿੱਤਰੋ, ਜਮੀ ਜੈਡ ਬਲੈਕ ਦਾ 22,000 ਰੁਪਏ ਬਾਈ ਨੇ ਡਿਮਾਂਡ ਕੀਤੀ ਹੈ, ਜਮੀ ਨਿੱਕਾ ਜਿਹਾ ਹੀ ਰੇਟ ਆ ਨਾ।
ਹਾਂਜੀ।
ਬੰਦੇ ਲੈ ਬਾਈ, ਚਲਾ ਦੇ। ਅੱਗੇ ਆ ਗਈ ਮਿੱਤਰੋ ਪੰਜਵੇਂ ਨੰਬਰ ਵਾਲੀ ਕੱਟੀ। ਕੁਆਲਿਟੀ ਤੁਹਾਡੇ ਸਾਹਮਣੇ, ਬਹੁਤ ਹੀ ਜ਼ਿਆਦਾ ਸਮੀ ਪਲੀ, ਰਿੰਗ ਸਿੰਗ ਦੇ ਵਿੱਚ, ਸਿੰਗੀ ਵੀ ਲੱਗ ਗਈ ਮੋੜਨ, ਹਾਈਟ ਹੂਈਟ ਬਹੁਤ ਜ਼ਿਆਦਾ ਲੰਬੀ, ਪੂਰੀ ਵਧੀਆ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਆਹ 16 17 ਕੁ ਮਹੀਨਿਆਂ ਦੀ ਕੱਟੀ ਹੈਗੀ।
ਲੈ ਮਿੱਤਰੋ, 17 ਮਹੀਨਿਆਂ ਦੀ ਝੋਟੀ ਆ ਗਈ ਲਾਲ ਲੂਈ ਦੇ ਵਿੱਚ। ਇਹ ਤਾਂ ਝੜ ਕੇ ਤੁਹਾਨੂੰ ਪਤਾ ਬਲੈਕ ਹੋ ਜੂਗੀ, ਅੰਦਰ ਅੰਦਰ ਖੜੀ ਕਾਰਨ ਹੋ ਜਾਂਦੀ ਹੈ ਨਾ ਬਾਈ?
ਹਾਂਜੀ ਬਾਈ।
ਲੈ ਮਿੱਤਰੋ, ਕੁਆਲਿਟੀ ਪੂਰੀ ਬਾਕਮਾਲ, ਬੂਥ ਬਾਥ ਲੰਬੀ, ਸਿੰਗ ਲੱਗ ਗਈ ਮੋੜਨ। ਇਹਦੇ ਕੀ ਉਮਰ ਹੈ? ਉਹ ਸੱਚ ਰੇਟ ਕੀ ਹੈ ਬਾਈ?
ਇਹਦਾ 30,000 ਰੁਪਏ ਬਾਈ।
ਲੈ ਮਿੱਤਰੋ, 30,000 ਦੇ ਵਿੱਚ ਤੁਹਾਨੂੰ ਇਹ ਝੋਟੀ ਮਿਲ ਜੂਗੀ। ਬਹੁਤ ਹੀ ਨਿੱਕੇ ਜਿਹੇ ਰੇਟ ਨੇ ਅੱਜ ਬਾਈ ਦੇ। ਇਹ ਕੱਟੀ ਸੀਗੀ ਪੰਜਵੇਂ ਨੰਬਰ ਵਾਲੀ, ਅੱਜ ਬਾਈ ਲਵੇ ਸੱਤ ਕੱਟੀਆਂ ਨੇ। ਤੇ ਬਾਈ ਛੇਵੇਂ ਨੰਬਰ ਵਾਲੀ ਕੱਟੀ ਲੈ ਮਿੱਤਰਾ, ਖੋਲ ਕੇ ਦਿਖਾ ਦੇ ਕਰਾਂ ਤੋਰ ਕੇ। ਰਿੰਗ ਸਿੰਗ ਦੇ ਵਿੱਚ, ਬੂਥ ਲੰਬੀ, ਬਹੁਤ ਹੀ ਜ਼ਿਆਦਾ ਸਮੀ ਪਲੀ। ਇਹਦੀ ਕੀ ਆ ਬਾਈ ਉਮਰ ਕੌਰੀ?
ਇਹਦੀ 18 ਮਹੀਨੇ ਬਾਈ।
18 ਮਹੀਨੇ ਇਹ ਕੱਟੀ ਦੀ ਮਿੱਤਰੋ ਉਮਰ ਹੈ, ਪੂਰੀ ਸਮੀ ਪਲੀ, ਜਿਵੇਂ ਆਪਾਂ ਕਹਿ ਸਕਦੇ ਹਾਂ ਬੇਲ ਬੂਲ ਬਹੁਤ ਹੀ ਜ਼ਿਆਦਾ ਚੰਗੀ, ਸਿੰਗਲ ਹੱਡੀ 'ਚ ਤੇ ਪਤਲੀ ਚਮੜੀ 'ਚ। ਦੇਖੋ ਮਿੱਤਰੋ, ਪੂਰੀ ਮੋਹਰਾ ਦੀ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਹੈ। 6 ਇੰਚੀ ਪੂੰਛ ਹੈ, ਝੋਲੀ ਝੂਲੀ ਬਹੁਤ ਹੀ ਜ਼ਿਆਦਾ ਬਾਕਮਾਲ ਲੱਗੀ ਹੈ, ਹਾਈਟ ਹੂਈਟ ਬਹੁਤ ਲੰਬੀ ਹੈ। ਇਹਦੀ ਕੀ ਮੰਗਦੇ ਆ ਡਿਮਾਂਡ ਆਪਾਂ?
ਇਹਦਾ ਬਾਈ ਜੀ 31,000।
ਮਾਨ ਤਾਨ ਕਿੰਨਾ ਕੁ ਹੋ ਜੂ?
ਮਾਨ ਤਾਨ ਕਰ ਦਾਂਗੇ ਬਾਈ।
ਲੈ ਮਿੱਤਰੋ, 31,000 ਰੁਪਏ ਬਾਈ ਨੇ ਡਿਮਾਂਡ ਕਰੀ ਆ, ਮਾਨ ਤਾਨ ਬਾਈ ਕਹਿੰਦਾ ਖੁੱਲਾ ਹੋ ਜਾਊਗਾ। ਲੈ ਬਾਈ ਬੰਨ ਦੇ ਕੌਰੀ। ਲੈ ਜੀ ਮਿੱਤਰੋ, ਸੱਤਵੇਂ ਨੰਬਰ ਵਾਲੀ ਕੱਟੀ, ਇਹ ਆ ਗਈ ਜੈਡ ਬਲੈਕ। ਲੈ ਖੋਲ ਲਾ ਬਾਈ ਕਰਾਂ। ਇਹ ਥੋੜੀ ਜਿਹੀ ਹੱਲ ਵੀ ਆ, ਦੇਖਦੇ ਆ ਕਰਾਂ। ਪੂੰਛ ਦੇਖ ਲਓ, ਇੱਕ ਵੀ ਵਾਲ ਚਿੱਟਾ ਨਹੀਂ, ਫੁੱਲ ਜੈਡ ਬਲੈਕ। ਲੈ ਤੋਰ ਲਾ ਬਾਈ ਕੌਰੀ। ਪੂਰੀ ਸਮੀ ਪਲੀ ਝੋਟੀ ਕਹਿ ਸਕਦੇ ਆ, ਫੁੱਲ ਜੈਡ ਬਲੈਕ। ਕੁਆਲਿਟੀ ਤੁਹਾਨੂੰ ਕਰਾਉਣੇ ਆ ਚੈੱਕ। ਥੋੜੀ ਜਿਹੀ ਗਾਹਾਂ ਲੈ ਚੱਲ ਬਾਈ। ਝੋਲੀ ਦਾ ਦੇਖੋ ਤੁਸੀਂ, ਪੂਰੀ ਗਦੈਲੇ ਵਰਗੀ ਝੋਲੀ ਆ ਮਿੱਤਰੋ। ਥੋੜੀ ਜਿਹੀ ਐਕਟਿਵ ਜ਼ਿਆਦੇ ਆ, ਧੱਕਾ ਕਰਦੀ ਆ ਥੋੜਾ ਜਿਹਾ ਨਾ।
ਹੂੰ ਬਾਈ।
ਊਂ ਠੰਡੀ ਆ ਪੂਰੀ, ਫੁੱਲ ਜੈਡ ਬਲੈਕ। ਇਹਦੀ ਕੀ ਡਿਮਾਂਡ ਆ ਬਾਈ? ਹੈੱਡ ਹੁੱਡ ਬਹੁਤ ਚੰਗਾ ਨਾ ਬਾਈ ਕੌਰੀ।
ਇਹਦੀ ਬਾਈ 30,000 ਰੁਪਏ।
ਲੈ ਮਿੱਤਰੋ, ਜਮੀ ਹਲਕੇ ਜਿਹੇ ਮੁੱਲ ਨੇ, 30,000 ਰੁਪਏ ਦੇ ਵਿੱਚ ਤੁਹਾਨੂੰ ਇਹ ਕੱਟੀ ਮਿਲ ਜੂਗੀ। ਬਹੁਤ ਹੀ ਜ਼ਿਆਦਾ ਸਮੀ ਪਲੀ ਕੱਟੀ ਆ। ਬੰਨ੍ਹ ਦੇ ਬਾਈ, ਕੋਈ ਨਾ ਬੰਨ੍ਹ ਦੇ। ਅੱਜ ਬਾਈ ਕੌਰੀ ਲਵੇ ਸੱਤ ਕੱਟੀਆਂ ਦੀ ਆਪਾਂ ਵੀਡੀਓ ਕਵਰ ਕੀਤੀ ਆ, ਰੇਟ ਕਰਾ ਤੇ ਵਿੱਚ। ਵੀਡੀਓ ਲਾਸਟ ਤੱਕ ਦੇਖਿਓ, ਬਾਈ ਨੂੰ ਬੁਲਾਉਣੇ, ਤੁਹਾਨੂੰ ਪ੍ਰੋਪਰ ਐਡਰੈਸ ਵੀ ਦੇ ਦਾਂਗੇ ਤੇ ਨੰਬਰ ਵੀ ਵਿੱਚ ਹੀ ਮਿਲ ਜੂਗਾ ਤੇ ਰੇਟ ਆਪਾਂ ਕਰਾ ਤੇ ਮਾਨ ਤਾਨ ਵਿੱਚੋਂ ਵਧੀਆ ਖੁੱਲਾ ਕਰ ਦੂ ਬਾਈ। ਕੋਈ ਬਾਈ ਦੀ ਪੱਥਰ ਤੇ ਲਕੀਰ ਨਹੀਂ। ਕੈਮਰਾ ਕਿਰਾਂ ਸਾਰੀਆਂ ਦੇ ਮਰਵਾ ਕੇ ਤੁਹਾਨੂੰ ਕਰਾ ਦਿੰਦੇ ਆ ਚੈੱਕ ਤੇ ਕੌਰੀ ਬਾਈ ਨਾਲ ਕਰਾ ਦਿੰਦੇ ਆ ਗੱਲਬਾਤ।
ਲਿਆ ਜਾ ਬਾਈ ਕੌਰੀ ਇੱਧਰ ਨੂੰ ਮਾੜਾ ਜਾ, ਫਿਰ ਆਪਾਂ ਦਰਸ਼ਕਾਂ ਨੂੰ ਐਡਰੈਸ ਤੇ ਫੋਨ ਨੰਬਰ ਦੱਸ ਦਈਏ। ਲਿਆ ਦੱਸ ਦੇ ਬਾਈ ਆਪਣਾ ਕੌਰੀ ਕਿਹੜਾ ਪ੍ਰੋਪਰ, ਸਾਰਿਆਂ ਨੂੰ ਪਤਾ ਲੱਗ ਜਾਣਾ।
ਬਾਈ ਆਪਣਾ ਪਿੰਡ ਰੰਗੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਅੱਛਾ ਜੀ, ਤੇ ਫੋਨ ਨੰਬਰ ਬੋਲ ਦਿਓ ਬਾਈ।
ਫੋਨ ਨੰਬਰ ਹੈਗਾ 7508747128 ਬਾਈ ਜੀ।
ਜੇ ਕੋਈ ਦੂਰੋਂ ਨੇੜੇ ਕੱਟੀਆਂ ਮੰਗਾਵੇ, ਆਪਣੇ ਲਈ ਸਾਧਨ ਦਾ ਪ੍ਰਬੰਧ ਹੁੰਦਾ ਹੈ?
ਉਹ ਬਾਈ ਜੀ ਵਾਲਾ ਕਿਰਾਇਆ ਦੇ ਦੂਗਾ, ਆਪਾਂ ਸਾਧਨ ਭੇਜ ਦਾਂਗੇ।
ਲੈ ਜੀ ਮਿੱਤਰੋ, ਜੇ ਕਿਸੇ ਨੇ ਆਨਲਾਈਨ ਕੱਟੀਆਂ ਕਰਾਉਣੀਆਂ ਨੇ ਬੁੱਕ, ਅੱਧੀ ਸਾਈ ਪਾ ਕੇ ਨਾ, ਅੱਧੀ ਸਾਈ ਪਾ ਕੇ ਤੁਸੀਂ ਕੱਟੀਆਂ ਆਪਦੇ ਘਰੇ ਮੰਗਾ ਸਕਦੇ ਹੋ, ਜਿਹਦੇ ਲਵੇ ਨਹੀਂ ਆਉਣ ਦਾ ਟਾਈਮ।
ਹਾਂ ਹਾਂ।
ਕੱਟੀਆਂ ਬਹੁਤ ਹੀ ਜ਼ਿਆਦਾ ਚੰਗੀਆਂ ਨੇ ਤੇ ਬਹੁਤ ਹੀ ਹਲਕੇ ਜਿਹੇ ਮੁੱਲ ਨੇ। ਤੇ ਜੇ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਸਬਸਕ੍ਰਾਈਬ ਕਰਕੇ ਰੱਖੋ, ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਧੰਨਵਾਦ ਬਈ।